ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਡਿਪਟੀ ਕਮਿਸ਼ਨਰ 우ਮਾ ਸ਼ੰਕਰ ਗੁਪਤਾ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਨਿਵੇਕਲੀ ਪਹਿਲ ਕਦਮੀ ਕਰਦਿਆਂ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਅਤੇ ਦਾਨੀ ਸੱਜਣਾ ਦੇ ਸਹਿਯੋਗ ਨਾਲ 11 ਲੋੜਵੰਦ ਲੜਕੀਆਂ ਦੇ ਵਿਆਹ ਕਰਵਾਏ ਗਏ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 11 ਬੱਚਿਆਂ ਦਾ ਗਰੀਬ ਲੜਕੀਆਂ ਦਾ ਅੱਜ ਅਸੀਂ ਵਿਆਹ ਕਰਵਾਇਆ ਗਿਆ ਪ੍ਰਸ਼ਾਸਨ ਵੱਲੋਂ ਤੇ ਇਹ ਸਾਡੀ ਜਿਹੜੀ ਬੇਟੀ ਬਚਾਓ ਮਿੱਟੀ ਪੜਾਓ ਮੁਹਿੰਮ ਚੱਲ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹਦੇ ਵਿੱਚ ਅਸੀਂ ਪਿੱਛੇ ਵੀ ਕਾਫੀ ਪ੍ਰੋਗਰਾਮ ਲਿਖੇ ਨੇ ਉਹਨੇ ਲਗਾਤਾਰਤਾ ਚ ਇਹ ਵੀ ਅੱਜ ਕੀਤਾ ਗਿਆ ਇਹਦੇ ਵਿੱਚ ਸਾਡੇ ਏਡੀਸੀ ਜਨਰਲ ਅਰਜਿੰਦਰ ਜੀ ਤੇ ਸਾਡੇ ਐਸਡੀਐਮ ਜਸਵਿੰਦਰ ਜੀ ਬਿਨਾਂ ਨਗਰ ਨੇ ਜਿਹੜੇ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੈ ਇਹਨਾਂ ਵੱਲੋਂ ਇਹ ਸਾਰੀ ਤਿਆਰੀਆਂ ਕਰਵਾਈਆਂ ਗਈਆਂ ਆਡੈਂਟੀਫਾਈ ਕੀਤੇ ਗਏ ਤੇ ਸਾਰੇ ਬੱਚਿਆਂ ਨੂੰ ਇਹਨਾਂ ਦਾ ਜਿਨ੍ਹਾਂ ਦਾ ਪਰਿਵਾਰ ਅੱਜ ਜੀ ਸ਼ਾਦੀ ਕਰਵਾਈ ਆ ਇਹਨਾਂ ਨੂੰ ਇੱਕ ਟੋਕਨ ਦੇ ਤੌਰ ਤੇ ਸ਼ਗਨ ਦੇ ਤੌਰ ਤੇ ਇਹਨਾਂ ਨੂੰ ਜੋ ਕੋਈ ਜ਼ਰੂਰੀ ਸਮਾਨ ਹੁੰਦਾ ਕਰਦਾ ਉਹ ਵੀ ਪ੍ਰਸ਼ਾਸਨ ਵੱਲੋਂ ਇੱਕ ਜਿਹੜੇ ਦਾਨੀ ਸੱਜਣ ਸੀ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਤੋਂ ਐਜ਼ ਅ ਡੋਨੇਸ਼ਨ ਇਹਨਾਂ ਨੂੰ ਕਰਵਾਏ ਜਾ ਰਹੇ ਤੇ 11-11000 ਰੁਪਏ ਇਹਨਾਂ ਨੂੰ ਸ਼ਗਨ ਵੀ ਦਿੱਤਾ ਜਾ ਰਿਹਾ ਤੇ ਇਹ ਬੜੀ ਚੰਗੀ ਗੱਲ ਹੈ ਕਿ ਇੱਕ ਗਰੀਬ ਬੱਚਿਆਂ ਦਾ ਘਰ ਬਸਿਆ ਹੈਗਾ ਤੇ ਮੈਂ ਆਸ ਕਰਦਾ ਕਿ ਇਹ ਬੜਾ ਆਪਣਾ ਜੀਵਨ ਸੁੱਖ ਸਮਰiddhi ਨਾਲ ਬਤੀਤ ਕਰਨਗੇ ਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਹੋਰ ਕਰਦੇ ਰਵਾਂਗੇ ਸਿੰਪਲ ਵਿਆਹ ਨਾਲ ਮੈਸੇਜ ਕੀ ਜਾ ਰਿਹਾ ਇੱਕ ਤਾਂ ਕੱਚਾ ਘਰ ਦਾ ਵਿਆਹ ਔਰ ਇੱਕ ਬੜਾ ਵਧੀਆ ਮੈਸੇਜ ਆ ਰਿਹਾ ਪਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜਿਹੜੀ ਇਹ ਰਸਮ ਹੁੰਦੀ ਆ ਇਹ ਹੁੰਦੀ ਤਾਂ ਬੜੀ ਅਲੋਕੀਕ ਰਸਮ ਹੈ ਬਾਕੀ ਹਰ ਇਨਸਾਨ ਦੀ ਆਪਦੀ ਸ਼ਰਧਾ ਹੁੰਦੀ ਹੈ ਵੀ ਆਪਣੇ ਬੱਚੇ ਦਾ ਜਿੰਨੇ ਉਹਦੀ ਹیثیت ਹੁੰਦੀ ਆ ਉਸ ਹਿਸਾਬ ਨਾਲ ਉਹ ਅਰੇਂਜਮੈਂਟਸ ਕਰਕੇ ਵਿਆਹ ਕਰਦੇ ਆ ਬਟ ਜਿੱਥੇ ਗਰੀਬ ਬੱਚੇ ਆ ਲੜਕੇ ਲੜਕੀਆਂ ਨੇ ਜਿਨ੍ਹਾਂ ਦੀ ਮਾਪੇ ਬਾਪ ਦੀ ਇੰਨੀ ਹیثیت ਨਹੀਂ ਹੁੰਦੀ ਤਾਂ ਇੱਕ ਸੱਚੇ ਸੋਜੇ ਤਰੀਕੇ ਨਾਲ ਸਿੰਪਲ ਤਰੀਕੇ ਨਾਲ ਵਿਆਹ ਕਰਨ ਦੀ ਵੀ ਉਹਨੇ ਹੀ ਪਵਿੱਤਰਤਾ ਹੈਗੀ ਆ ਜਿੰਨਾ ਕਿ ਅਸੀਂ ਵੱਡੇ ਫੰਕਸ਼ਨ ਕਰਕੇ ਕਰਦੇ ਆ ਤੇ ਪਰ ਇਹਦੇ ਵਿੱਚ ਖੁਸ਼ੀ ਹੁੰਦੀ ਆ ਕਿ ਇਹਦੇ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਲੋਕ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਆ ਇਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਇਆ ਸਾਡੇ ਐਸਐਸਪੀ ਸਾਹਿਬ ਵੀ ਹੁਣੇ ਉਹਨਾਂ ਨੂੰ ਜਾਣਾ ਪੈ ਗਿਆ ਆਏ ਸੀ ਤੇ ਇਹ ਸਾਡੇ ਵੱਲੋਂ ਇੱਕ ਚੰਗਾ ਇਨੀਸ਼ੀਏਟਿਵ ਹੈ ਰੇਡੀ ਸਾਹਿਬ ਵੱਲੋਂ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੁੰਦੇ ਰਹਿਣ ਤੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਉਹਨਾਂ ਦਾ ਬਿਆ ਕਰਵਾਉਂਦੇ ਰਹੀਏ ਤਾਂ ਕਿ ਉਹਨਾਂ ਦਾ ਹੌਸਲਾ ਵੀ ਵਧੇ ਤੇ ਉਹਨਾਂ ਨੂੰ ਕਦੇ ਇਹ ਵੀ ਨਾ ਮਹਿਸੂਸ ਹੋਵੇ ਕਿ ਕਿਤੇ ਸਾਡਾ ਕੋਈ ਪੁੱਛਣ ਵਾਲੀ ਵਾਰਿਸ ਨਹੀਂ ਹੈ ਜਾਨ ਮੁਕਤੀ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਤੇ ਸਮਾਜਿਕ ਸੋਸ਼ਲ ਵਿਭਾਗ ਦੇ ਨਾਲ ਜਿਹੜਾ ਉਪਰਾਲਾ ਕੀਤਾ ਹੈਗਾ ਜਿੱਥੇ 11 ਜੋੜਿਆਂ ਦੀ ਜਿਹੜੀ ਹੈਗੀ ਸ਼ਾਦੀ ਦਾ ਜਿਹੜਾ ਹੈ ਸਮਾਗਮ ਤੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਅਦੇ ਚੋ ਕਾਫੀ ਜਿਹੜੇ ਡੀਸੀ ਸਾਹਿਬ ਅਗੇ ਐਡੀਸੀ ਸਾਹਿਬ ਅਗੇ ਐਸਪੀ ਸਾਹਿਬ ਅਗੇ ਐਸਫੀ ਸਾਹਿਬ ਅਗੇ ਸਾਰੇ ਸਾਹਾਂ ਦੇ ਵਧੀਆ ਪਾਰਟਿਸਿਪੇਸ਼ਨ ਰਿਹਾ ਹੈ ਇਸੇ ਮੌਕੇ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੱਤੀ ਹੈਗੀ ਪਰ ਸ਼ਾਦਾ ਇਹਦੇ ਨਾਲ ਹੀ ਜਿਹੜੇ ਇੱਥੇ ਜਿਹੜੀ ਵੀ ਸਿਵਲ ਸੋਸਾਇਟੀ ਦੇ ਮੈਂਬਰ ਸਹਿबान ਹੈਗੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਹੈਗੀ ਐਂਡ ਜਿਹੜਾ ਕਿ ਪੰਜਾਬ ਸਰਕਾਰ ਦਾ ਜਿਹੜਾ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡੀ ਜੰਗ ਹੈ ਉਹਨੂੰ ਉਹਦੇ ਉਹਨੂੰ ਕਾਮਯਾਬ ਬਣਾਉਣ ਲਈ ਉਹਦੇ ਤੇ ਸਪੋਰਟ ਕਰਨ ਲਈ ਅਸੀਂ ਇਹਨਾਂ ਨੂੰ ਦਿਲ ਵੀ ਕੀਤੀ ਆ ਨੇ ਐਂਡ ਅੱਗੇ ਵੀ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਜਿਹੜੇ ਸਪੈਸੀਫਿਕ ਜਿਹੜੇ ਪ੍ਰੋਗਰਾਮ ਹੈ ਅਸੀਂ ਵੀ ਕਰਦੇ ਹੋਵਾਂਗੇ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈਗਾ ਕਿ ਅਸੀਂ ਰੀਸੈਂਟਲੀ ਪਿਛਲੇ 2-3 ਦਿਨ ਦੇ ਵਿੱਚ ਅਸੀਂ ਜਿਹੜੀ ਹੈਕਰ ਡੈਜੈਂਸ ਆਫ ਜਿਹੜੀ ਐਫ ਆਈ ਆਰ ਸ ਹੈ ਜਿਹੜੀ ਐਨ ਡੀ ਪੀਓਸ ਆਫ ਦੇ ਚਾਰਜ ਦਿੱਤੀ ਹੈ ਜਿਹਦੇ ਚ 1.5 ਕਮਰਸ਼ੀਅਲ ਕੁਆਂਟੀਟੀ ਲਗਭਗ ਆਧਾ ਕਿਲੋ ਜਿਹੜੀ ਹੈ ਉਹ ਬਿਲਕੁਲ ਵੀ ਜੜੀ ਅਸੀਂ ਉਹਨਾਂ ਫੋਲੋਅਪ ਕਰੇ ਹੈਗੇ ਅੰਡ ਤੁਹਾਡੇ ਵਾਂਹੀ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਵੀ ਉਹ ਸਾਰਨ ਵੱਧ ਤੋਂ ਵੱਧ ਜਿਹੜੇ ਹੈਗੇ ਸਬੰਧ ਦੇ ਵਿੱਚ ਇਨਫਾਰਮੇਸ਼ਨ ਦੇ ਸੋ ਥੈਟ ਕਿ ਅਸੀਂ ਜਿਹੜਾ ਹੈਗਾ ਮਾਨਯੋਗ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਉਹ ਡਿਜੀ ਵੀ ਸਾਹਿਬ ਦੇ ਅੰਦਰ ਜਿਹੜਾ ਹੈਗਾ ਸਾਡਾ ਆਪੂਆ ਜਿਹੜਾ ਜੰਗਤ ਜਰੀ ਚੱਲੀ ਹੈ ਇਹਨੂੰ ਕਾਮਯਾਬ ਬਣਾਉਣ ਲਈ ਅਸੀਂ ਜਿਹੜਾ ਹੈਗਾ ਸਾਰਿਆਂ ਦਾ ਸਹਿਯੋਗ ਚਾਹੁੰਦੇ ਹੈਗੇ ਐਂਡ ਇਸ ਲਈ ਅਸੀਂ ਜਿਹੜਾ ਹੈਗਾ ਅਪੀਲ ਕਰਨਾ ਚਾਹੁੰਦੇ ਆ ਇਸ ਤੇ ਨਾਲ ਹੀ ਉਹ ਜਿਹੜੇ ਹੈਗੇ ਮੈਂ ਅਗੇਨ ਮੈਂ ਕਹਿਣਾ ਚਾਹੁੰਦਾ